ਸਤਿਕਾਰ ਸਾਰੇ ਮਿੱਤਰਾਂ ਨੇ ਦਿੱਤਾ। ਇਹ ਜੋ ਮਾਇਆ ਆਈ ਹੈ, ਇਸ ਮਾਇਆ 'ਚ ਦਾਤਾ ਬਹੁਤ ਮਿਹਰ ਪਾਵੇ, ਬਰਕਤ ਪਾਵੇ। ਬਹੁਤ ਬਹੁਤ ਮਿਹਰਬਾਨੀ ਪੁਰਾਣੇ ਮਿੱਤਰਾਂ ਪਿਆਰਿਆਂ ਨੂੰ, ਕਿਉਂਕਿ ਉਹ ਦਿਨ ਯਾਦ ਆ ਜਾਂਦੇ ਨੇ ਜਦੋਂ ਕਾਲਜ ਦੇ ਦਿਨਾਂ ਦੀਆਂ ਗੱਲਾਂ ਯਾਦ ਆਉਂਦੀਆਂ ਔਰ ਉਹੀ ਯਾਦ ਤਾਜ਼ਾ ਕਰਵਾ ਜਾਂਦੀਆਂ ਨੇ। ਇਸੇ ਕਰਕੇ ਸ਼ਾਇਦ ਇਸ ਵੇਲੇ ਦਾ ਦੁਪਹਿਰ ਦਾ ਜਿਹੜਾ ਸਮਾਗਮ ਸੀ, ਇਹ ਅੰਦਰ ਦੇ ਸਮਾਗਮ ਨਾਲ ਬਹੁਤ ਮਿਲਦਾ ਜੁਲਦਾ। ਰੱਬ ਤੁਹਾਨੂੰ ਕਾਮਯਾਬੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਹੋਰ ਦਿਨ ਦੁਗਣੀ ਰਾਤ ਔਰ ਚੌਗੁਣੀ ਖੁਸ਼ੀ, ਕਾਮਯਾਬੀ, ਖੁਸ਼ਹਾਲੀ ਬਖਸ਼ੇ। Makhan Brar ਜੀ ਆ ਗਏ, ਸਵਾਗਤ ਕਰਦੇ ਹੋਏ ਤਾਲੀ ਦਾ।
ਵਾਹ ਜੀ ਵਾਹ। ਮਾਨ ਸਾਹਿਬ, ਸਾਡਾ ਤਾਂ ਇਲਾਕਾ ਇਹ ਹੈ ਤੇ ਤੁਹਾਡਾ ਮੈਂ ਕਿਹਾ ਸਾਰਾ ਇਲਾਕਾ, ਜਿੱਥੇ ਵੀ ਜਾ ਵੜੇ ਇਲਾਕਾ ਹੀ ਇਲਾਕਾ। ਸੋ ਬਹੁਤ ਬਹੁਤ ਮੁਬਾਰਕਬਾਦ ਨਵੀਂ ਵਿਆਹੀ ਜੋੜੀ ਨੂੰ ਔਰ ਤੁਹਾਨੂੰ ਸਾਰਿਆਂ ਨੂੰ welcome, ਜੀ ਆਇਆਂ। ਜਿਸ ਤਰ੍ਹਾਂ ਪਹਿਲਾਂ ਮਾਨ ਸਾਹਿਬ ਦੱਸ ਕੇ ਗਏ ਕਿ ਮੈਂ ਪੱਗ ਬੰਨ੍ਹਣ ਲੱਗਾ ਨਾ, ਜਦੋਂ ਮੈਂ ਸ਼ੁਰੂ ਕੀਤੀ ਐਕਸਰਸਾਈਜ਼, ਮੈਂ ਗਿਆ ਸਿਆਟਲ, ਉੱਥੇ ਇੱਕ ਬਜ਼ੁਰਗ ਦੇਖ ਕੇ ਨਾ ਮੇਰੇ ਵੱਲ ਐਂ ਜਿਹਾ ਕਰਕੇ ਤੇ ਇੱਧਰ ਨੂੰ ਤੁਰ ਗਿਆ ਤੇ ਮੈਂ ਅੱਗੇ ਹੋ ਗਿਆ ਉਹਦੇ ਮੂਹਰਲੇ ਪਾਸੇ ਦੀ। ਮੈਂ ਕਿਹਾ ਵੀ ਅੰਕਲ ਜੀ, ਗੱਲ ਦੱਸੋ ਕੀ ਹੈ? ਮੈਨੂੰ ਕਹਿੰਦਾ ਵੀ ਜਿਹੋ ਜਿਹੀਆਂ ਤੇਰੀਆਂ ਲਿਖਤਾਂ ਨਾ ਤੇ ਤੇਰਾ ਪਹਿਰਾਵਾ ਹੈ ਨਹੀਂ ਗਾ। ਮੈਂ ਕਿਹਾ ਅੰਕਲ, ਹੁਣ ਜਿੱਦਾਂ ਤੈਨੂੰ ਮਿਲਿਆ ਨਾ, ਉਸੇ ਤਰ੍ਹਾਂ ਹੀ ਮਿਲੂੰਗਾ। ਮੈਂ ਟੋਰਾਂਟੋ ਆ ਕੇ ਇੱਕ ਆਪਣੇ ਦੋਸਤ ਨੂੰ ਪੁੱਛਿਆ, ਮੈਂ ਪੱਗ ਬੰਨ੍ਹਣੀ ਸ਼ੁਰੂ ਕਰਨੀ ਹੈ। ਮੈਨੂੰ ਕਹਿੰਦਾ ਪਹਿਲਾਂ ਬੰਨ੍ਹਦਾ ਹੁੰਦਾ ਸੀ? ਮੈਂ ਕਿਹਾ ਆਹੋ ਯਾਰ, ਪਹਿਲਾਂ ਬੰਨ੍ਹਦੇ ਸੀ। ਕਹਿੰਦਾ ਬੰਦੇ ਨੇ ਸਾਈਕਲ ਚਲਾਇਆ ਹੋਵੇ ਤੇ ਪੱਗ ਬੰਨ੍ਹੀ ਹੋਵੇ, ਕਦੇ ਨਹੀਂ ਭੁੱਲਦਾ। ਹਾਂਜੀ, ਸੋ ਤੁਹਾਡੇ ਸਾਈਕਲ ਦੇ ਨਾਲ ਮੈਂ ਤਾਂ ਗੱਲ ਕਰਦਾ ਸੀ, ਉਹ ਮੈਂ ਪੱਗ ਬੰਨ੍ਹੀ ਬੰਨ੍ਹਤੀ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਹੋਰ ਵੀ ਕਿਸੇ ਨੇ ਬੰਨ੍ਹਣੀ ਹੋਵੇ, ਕਿ ਹੋਵੇ ਬਦਲਣਾ ਆਪਣੇ ਆਪ ਨੂੰ ਜੇ ਤੇ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ। ਰਿੰਪੀ ਬਰਾੜ ਜੀ, ਹੋਵੇ ਬਦਲਣਾ ਆਪਣੇ ਆਪ ਨੂੰ ਜੇ ਤੇ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ। ਤੇ ਬਿਨਾਂ ਵਰਦੀ ਤੋਂ ਕੋਈ ਨਹੀਂ ਪਤਾ ਲੱਗਦਾ, ਤੇ ਵਰਦੀ ਪਾਈ ਤੋਂ ਥਾਣੇਦਾਰ ਲੱਗਦਾ। ਕਿਹਦਾ ਪੁੱਤ ਤੇ ਕਿਹਦਾ ਇਹ ਹੋਊ ਪੋਤਾ, ਬੰਨ੍ਹੀ ਪੱਗ ਜੇ ਹੋਵੇ ਸਰਦਾਰ ਲੱਗਦਾ। ਤੇ ਪਹਿਲਾਂ ਵੇਖਣ ਨੂੰ ਗੰਜਾ ਜਿਹਾ ਲੱਗਦਾ ਸੀ, ਹੁਣ ਦੇਖੋ ਖਾਂ Makhan Brar ਲੱਗਦਾ ਹੈ। ਸੋ ਪਹਿਲਾਂ ਤੁਸੀਂ ਗੱਲ ਕਰਨ ਲੱਗੇ ਸੀ ਬਿਮਾਰੀਆਂ ਵੀ ਕਿੱਦਾਂ ਲੱਗਦੀਆਂ। ਮੈਂ ਇੱਕ ਕੋਸ਼ਿਸ਼ ਕੀਤੀ ਹੈ ਕਿ ਉਹ ਕਹਿੰਦੇ ਵੀ ਟੀਕਾ ਲਾ ਕੇ ਦੋਨੀਂ ਵੇਲੀਂ ਚੋਣ ਲਵੇਰੇ ਨੂੰ। ਹਾਂਜੀ, ਟੀਕਾ ਲਾ ਕੇ ਦੋਨੀਂ ਵੇਲੀਂ ਚੋਣ ਲਵੇਰੇ ਨੂੰ, ਜੱਟਾਂ ਦਾ ਦੁੱਧ ਡੇਅਰੀ ਨੂੰ ਜਾਂ ਜਾਂਦਾ ਡੇਰੇ ਨੂੰ। ਕਿਸੇ ਦੇ ਦੁਖਦੇ ਗਿੱਟੇ, ਕਿਸੇ ਦੇ ਗੋਡੇ ਦੁਖਦੇ ਆ, ਕਿਸੇ ਦੀ ਦੁਖਦੀ ਢੂਈ, ਕਿਸੇ ਦੇ ਮੋਢੇ ਦੁਖਦੇ ਆ। ਬਲੱਡ ਪ੍ਰੈਸ਼ਰ ਹੋਇਆ ਵਾ ਜਿਹੜੇ ਕਿਹੜੇ ਨੂੰ। ਘਰੇ ਜਾ ਵੜੋ, ਕਹਿੰਦੇ ਬੇਬੇ ਪਈ ਆ, ਕਹਿੰਦੇ ਬਲੱਡ ਵਧਿਆ ਆ, ਫਲਾਨਾ ਪਿਆ ਕਿ ਘਟਿਆ। ਅਸੀਂ ਤਾਂ ਇੱਥੇ ਆ ਕੇ ਸੁਣਿਆ ਵੀ ਇਹ ਵਧਿਆ ਤੇ ਘਟਿਆ ਕੀ ਹੁੰਦਾ। ਕਹਿੰਦਾ ਹੋ ਕੇ ਜੱਟ ਖਰੀਦਣ ਸਬਜ਼ੀ ਰੇਹੜੀ ਵਾਲੇ ਤੋਂ।
ਹੋ ਕੇ ਜੱਟ ਖਰੀਦਣ ਸਬਜ਼ੀ ਰੇਹੜੀ ਵਾਲੇ ਤੋਂ, ਭਈਏ ਰੱਖ ਲਏ ਸੀਰੀ ਜੱਟ ਹੁਣ ਡਰਦੇ ਪਾਲੇ ਤੋਂ। ਕਹਿੰਦਾ ਉੱਠਦੇ ਤਿੱਖੜ ਦੁਪਹਿਰੇ ਭੁੱਲ ਗਏ ਮੂੰਹ ਹਨੇਰੇ ਨੂੰ, ਜੱਟਾਂ ਦਾ ਦੁੱਧ ਡੇਅਰੀ ਨੂੰ ਜਾਂ ਜਾਂਦਾ ਡੇਰੇ ਨੂੰ। ਇੱਕੋ ਸਾਡੀ ਇੱਕ ਕੌਮ ਹੈ ਜਿਹਨੂੰ ਇਹਨੂੰ ਜਿੰਨਾ ਮਰਜ਼ੀ ਲੁੱਟ ਕੇ ਖਾਈ ਜਾਓ, ਉਹਦੇ ਨਾਂ ਤੇ ਉਹਨੂੰ ਠੱਗੀਆਂ ਮਾਰੀ ਜਾਓ, ਉਹਨੂੰ ਕਹੀ ਜਾਓ ਚਿੱਟੇ ਚਾਦਰੇ ਜ਼ਮੀਨਾਂ ਗਹਿਣੇ, ਮੂਹਰੇ ਭੰਗੜਾ ਪਾਈ ਜਾਂਦਾ ਉਹ। ਕਹਿੰਦਾ ਵੀ ਠੀਕ ਆ। ਉਹ ਨਹੀਂ ਦੇਖਦਾ ਵੀ ਕੀ ਹੋ ਰਿਹਾ। ਮੀਆਂ ਬੀਵੀ ਨੱਚੀ ਜਾਂਦੇ ਹੁੰਦੇ, ਉਹ ਕਹਿੰਦਾ ਤੇਰੇ 'ਚ ਤੇਰਾ ਯਾਰ ਬੋਲਦਾ, ਕਹਿੰਦਾ ਹਾਂ ਠੀਕ ਆ। ਮੇਰਾ ਪਤੰਦਰਾ ਦੇ ਵੇਖ ਤਾਂ ਲੈ। ਉਸੇ ਤੇ ਦੀਵਾਲੀ ਹੈ ਤੇ ਲੋਹੜੀ ਜੱਟ ਦੀ, ਉਸੇ ਉੱਤੇ ਹੁੰਦੀ ਹੈ ਡੰਗੋਰੀ ਜੱਟ ਦੀ। ਬੀਜੀ ਹੋਈ ਫਸਲ ਕਰੰਡ ਹੋ ਜਾਵੇ, ਬਿਜਲੀ ਨਾ ਆਵੇ, ਨਹਿਰ ਬੰਦ ਹੋ ਜਾਵੇ, ਗੜੇਮਾਰ ਹੋ ਜਾਏ, ਕਿਤੇ ਸੋਕਾ ਪੈ ਜਾਵੇ, ਰੱਬਾ ਤੇਰੀ ਮਰਜ਼ੀ ਉਹ ਜੱਟ ਕਹਿ ਜਾਵੇ। ਮਰ ਜਾਵੇ ਮੱਝ ਕਦੇ ਘੋੜੀ ਜੱਟ ਦੀ, ਪਰ ਉਸੇ ਉੱਤੇ ਹੁੰਦੀ ਹੈ ਡੰਗੋਰੀ ਜੱਟ ਦੀ। ਬਾਣੀਏ ਵਪਾਰੀ ਤੇ ਲਖਾਰੀ ਠੱਗਦੇ, ਲਿਖਦੇ ਕਚਹਿਰੀਆਂ 'ਚ ਮੇਲੇ ਲੱਗਦੇ। ਮੇਲੇ ਲੱਗਦੇ, ਅਮਰਿੰਦਰ ਸਿੰਘ ਫੜਿਆ ਹੋਵੇ, ਬਾਦਲ ਸਾਹਿਬ ਫੜੇ ਹੋਣ, ਜੱਟ ਫੜਿਆ ਯਾਰ ਮਾਮੂਲੀ, ਕਹਿੰਦੇ ਮੇਲੇ ਲੱਗਦੇ ਆ। ਕਹਿੰਦਾ ਲਿਖਦੇ ਕਚਹਿਰੀਆਂ 'ਚ ਮੇਲੇ ਲੱਗਦੇ, ਮੇਲੇ ਨਹੀਂ ਕਚਹਿਰੀਆਂ 'ਚ ਆਉਂਦੀ ਕੁਰਕੀ, ਮੂੰਹ ਦੇ ਵਿੱਚ ਉਹਦੇ ਫੁੱਲ ਜਾਂਦੀ ਬੁਰਕੀ, ਅਣਖ ਵੀ ਕਰੀ ਜਾਂਦੇ ਚੋਰੀ ਜੱਟ ਦੀ, ਉਸੇ ਉੱਤੇ ਹੁੰਦੀ ਹੈ ਡੰਗੋਰੀ ਜੱਟ ਦੀ। ਇਸ ਤਰ੍ਹਾਂ ਦੀਆਂ ਚੀਜ਼ਾਂ ਕੋਸ਼ਿਸ਼ ਕਰਦਾ ਮੈਂ ਲਿਖਣ ਦੀ। ਮੈਂ ਨਹੀਂ ਲਿਖਦਾ ਵੀ ਛੱਡ ਗਈ ਨਹੀਂ, ਭੱਜ ਗਈ ਨਹੀਂ, ਕੋਠੇ ਤੇ ਚੜ੍ਹ ਗਈ ਨਹੀਂ, ਥੱਲੇ ਉਤਰਿਆ ਹੀ ਨਹੀਂ। ਕੋਈ ਕਹਿੰਦਾ ਐਂ ਦੀ ਆ ਗਈ, ਕੋਈ ਕਹਿੰਦਾ ਉੱਤੋਂ ਦੀ ਉੱਡ ਗਈ, ਕੋਈ ਪਾਸੇ ਦੀ ਉੱਡ ਗਈ। ਸੋ ਕੋਸ਼ਿਸ਼ ਕਰੀਦੀ ਆ। ਮਾਨ ਸਾਹਿਬ ਨੇ ਬਹੁਤ ਅੱਛਾ ਮੇਰਾ ਨਾਮ ਬਣਾਇਆ ਇਹਨਾਂ ਨੇ ਮੇਰਾ ਇੱਕ ਗੀਤ ਗਾ ਕੇ। ਸੋ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਔਰ ਜਿੱਥੇ ਵੀ ਕਿਤੇ ਜਾਈਦਾ ਤਾਂ ਕੈਦੀ ਸਾਹਿਬ ਦੀ ਇੱਕੋ ਫਰਮਾਇਸ਼ ਹੁੰਦੀ ਆ ਜੀ ਵੀ ਉਹ ਜ਼ਰੂਰ ਨਾਲ ਹੁੰਦਾ। ਕਹਿੰਦਾ ਕਿ ਮੈਥੋਂ ਸੋਹਣਾ ਨਹੀਂ ਜੱਗ ਤੇ ਜੰਮ ਸਕਦਾ ਤੇ ਹਰ ਇੱਕ ਬੰਦੇ ਨੂੰ ਇਹ ਗਰੂਰ ਹੁੰਦਾ, ਤੇ ਮੇਰੇ ਸਾਹਮਣੇ ਰੱਬ ਨਹੀਂ ਝਾਕ ਸਕਦਾ ਤੇ ਵੈਲੀ ਬੰਦੇ ਨੂੰ ਇਹ ਫਤੂਰ ਹੁੰਦਾ, ਪਰ ਲੰਮੀ ਜ਼ਿੰਦਗੀ ਕਦੇ ਨਹੀਂ ਭੋਗ ਸਕਦਾ ਮਾੜੇ ਕੰਮਾਂ ਵਿੱਚ ਜਿਹੜਾ ਮਸ਼ਹੂਰ ਹੁੰਦਾ। ਤੇ ਮੱਖਣ ਬਰਾੜਾ ਜੇ ਕਤਲ ਵੀ ਕਰਨ ਦੋਵੇਂ ਤੇ ਨਾਲ ਜੱਟ ਦੇ ਮਜ਼ਹਬੀ ਜ਼ਰੂਰ ਹੁੰਦਾ। ਤਾਂ ਸੱਚੀ ਨਾ ਅੱਜ ਇਹ ਕੰਮ ਸ਼ੁਰੂ ਕਰ ਦਿਓ ਕਿ ਵੀ ਚੱਲ ਆਹੀ ਕਰਕੇ ਦੇਖ ਲਓ, ਇਹ ਤਾਂ ਹਾਸੇ ਦੀਆਂ ਗੱਲਾਂ ਹੁੰਦੀਆਂ। ਅਵਾਰਾ ਕੁੱਤੇ ਦੇ ਮਾਰਦਾ ਡਾਂਗ ਹਰ ਕੋਈ ਤੇ ਪਟਾ ਹੋਵੇ ਤਾਂ ਵੱਟਾ ਕੋਈ ਮਾਰਦਾ ਨਹੀਂ। ਅਵਾਰਾ ਕੁੱਤੇ ਦੇ ਮਾਰਦਾ ਡਾਂਗ ਹਰ ਕੋਈ ਤੇ ਪਟਾ ਹੋਵੇ ਤਾਂ ਵੱਟਾ ਕੋਈ ਮਾਰਦਾ ਨਹੀਂ। ਤੇ ਵੋਟਾਂ ਬਾਹਲੀਆਂ ਤੇ ਜਿੱਤਿਆ ਹੋਵੇ ਲੀਡਰ ਤੇ ਡੱਕਾ ਕਿਸੇ ਦਾ ਉਹ ਸਵਾਰਦਾ ਨਹੀਂ। ਵੋਟਾਂ ਬਾਹਲੀਆਂ ਤੇ ਜਿੱਤਿਆ ਹੋਵੇ ਲੀਡਰ ਤੇ ਡੱਕਾ ਕਿਸੇ ਦਾ ਉਹ ਸਵਾਰਦਾ ਨਹੀਂ। ਤੇ ਇੱਜ਼ਤ ਮਾਪਿਆਂ ਦੀ ਪੈਰਾਂ ਵਿੱਚ ਰੋਲੇ ਤੇ ਚੰਗਾ ਕੰਮ ਏ ਉਸ ਮੁਟਿਆਰ ਦਾ ਨਹੀਂ। ਤੇ ਜਿਹੜੇ ਗਾਣੇ ਚੋਂ ਨੰਗਿਆਈ ਦੀ ਝਲਕ ਮਾਰੇ ਤੇ ਲਿਖਿਆ ਹੋਣਾ ਉਹ ਮੱਖਣ ਬਰਾੜ ਦਾ ਨਹੀਂ, ਲਿਖਿਆ ਹੋਣਾ ਉਹ ਮੱਖਣ ਬਰਾੜ ਦਾ ਨਹੀਂ। ਸੋ ਇਹ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਮਾਨ ਸਾਹਿਬ, ਪਲੀਜ਼।